ਭੂਆ ਜੀ, ਜੋ ਤੁਸੀਂ ਫੈਸਲਾ ਕਰ ਗਏ ਜੇ ਨਾ, ਬਹੁਤ ਸੋਹਣਾ ਕਰਕੇ ਗਏ ਜੇ। ਨਾਲੇ ਅਸੀਂ ਤੁਹਾਡੀ ਕੋਈ ਗੱਲ ਟੋਕ ਸਕਨੇ ਆ? ਹੈਂ, ਤੁਸੀਂ ਸਿਆਣੇ ਜੇ ਘਰ ਦੇ, ਧੀ ਆ ਘਰ ਦੀ, ਧੀਆਂ ਜਿਹੜੀਆਂ ਹੁੰਦੀਆਂ ਨਾ, ਉਹਨਾਂ ਨੂੰ ਦਈਏ ਤੇ ਬਹੁਤਾ ਮਿਲਦਾ ਵਾ, ਹੈਂ। ਨਾਲੇ ਤੁਹਾਡੀ ਗੱਲ 'ਚ, ਤੁਹਾਡੀ ਰਜ਼ਾ ਵਿੱਚ ਅਸੀਂ ਰਵਾਂਗੇ, ਸਭ ਕੁਝ ਚੰਗਾ ਹੋਣਾ ਵਾ। ਤੇ ਜੇ ਅਸੀਂ ਨਾ ਗਲਤੀ ਕਰਾਂਗੇ, ਤੁਹਾਡੀ ਗੱਲ ਨਾ ਮੰਨਾਂਗੇ, ਤਾਂ ਸਾਡਾ ਹੀ ਨੁਕਸਾਨ ਵਾ।
ਤੇ ਪੁੱਤ ਮੇਰੀ ਗੱਲ ਸੁਣ, ਮੈਂ ਕਿਹੜਾ ਮਾੜਾ ਕਰ ਗਈ ਆ ਕਿਤੇ, ਹੈਂ?
ਨਹੀਂ ਨਹੀਂ, ਬਹੁਤ ਸੋਹਣਾ ਕਰਕੇ ਗਏ ਜੇ ਤੁਸੀਂ।
ਆਹ ਉਹ ਵੀ ਵਿਚਾਰਾ ਚਲੋ ਤੇਰੇ ਭੈਣ ਵਾ, ਤੇਰਾ ਭਰਾ ਵਾ ਛੋਟਾ, ਤੇ ਵਿਚਾਰੇ ਔਖੇ ਸੀ ਉੱਧਰ।
ਆਹੋ।
ਤੇ ਚਲੋ ਰਲ ਕੇ ਰਹੋ, ਰਲ ਕੇ ਰਹੋ, ਰਲ ਕੇ ਪਿਆਰ ਨਾਲ ਰਹੋ, ਰੋਟੀ ਪਾਣੀ ਇਕੱਠਾ, ਮੈਂ ਤਾਂ ਕਹਿੰਦੀ ਇਕੱਠਾ ਹੀ ਕਰ ਲਓ ਤੁਸੀਂ ਰੋਟੀ ਪਾਣੀ। ਕਦੀ ਤੂੰ ਪਕਾ ਲਿਆ, ਕਦੀ ਉਹਨੇ ਪਕਾ ਲਿਆ, ਵਾਰੀਆਂ ਬੰਨ ਲਓ, ਜਿੱਦਾਂ ਮਰਜ਼ੀ ਕਰੋ।
ਚਲੋ। ਹਾਂ, ਪਰ ਨਾ ਭੂਆ ਜੀ, ਮੈਂ ਇੱਕ ਗੱਲ ਕਹਿਨੀ ਆ ਵੀ ਜੇ ਤੁਸੀਂ ਘਰ ਦਾ ਮੁੱਲ ਪਾ ਜਾਂਦੇ ਨਾ, ਫਿਰ ਤੇ ਬਹੁਤੀ ਸੋਹਣੀ ਗੱਲ ਹੋ ਜਾਣੀ ਸੀਗੀ, ਹੈਂ।
ਹਾਂ, ਦੱਸ। ਚੱਲ ਕੋਈ ਨਹੀਂ, ਇਹ ਕਿਹੜੀ ਗੱਲ ਆ, ਮੁੱਲ ਵੀ ਪਾ ਦਾਂਗੇ, ਫਿਰ ਕੀ ਆ।
ਵੇਖੋ।
ਉਹ ਤੇ ਬਣਾਉਣਾ ਹੀ ਆ, ਤੁਸੀਂ ਵੀ ਤੇ ਉਹਨਾਂ ਵੀ, ਇੱਕ ਜਣੇ ਨੂੰ ਤਾਂ ਬਣਾਉਣਾ ਹੀ ਪੈਣਾ ਪੁੱਤ।
ਆਹੋ। ਹਾਂ, ਬਸ ਬਸ, ਹੈ ਉਹ ਗੱਲ ਤੇ ਮੈਂ ਕਹਿੰਨੀ ਆ ਵੀ ਜੇ, ਹਾਂ, ਹਾਂਜੀ, ਵੀ ਜੇ ਉਹਨਾਂ ਰੱਖਣਾ ਹੋਊ ਤਾਂ ਉਹ ਰੱਖ ਲੈਣ, ਜੇ ਸਾਡੇ ਹਿੱਸੇ ਆਉਣਾ ਹੋਊਗਾ ਤਾਂ ਅਸੀਂ ਰੱਖ ਲਾਂਗੇ, ਹਨਾ।
ਹਾਂ, ਨਿਆਣੇ ਵੱਡੇ ਹੋਣ ਡੇ, ਮੁੜ ਕੇ ਖਰਚੇ ਵੀ ਵਧਣੇ ਆ। ਗੱਲ ਤੇ ਤੇਰੀ ਸਿਆਣੀ। ਹਾਂ ਚਲੋ। ਹਾਂ ਚੱਲ ਕੋਈ ਗੱਲ ਨਹੀਂ, ਬਹਿੰਦੇ ਆ ਨਾ।
ਨਾਲੇ ਮਹਿੰਗਾਈ ਭੂਆ ਜੀ ਵੱਧਦੀ ਜਾਂਦੀ ਦਿਨੋਂ ਦਿਨ, ਹਨਾ।
ਹਾਂ, ਨਹੀਂ ਨਹੀਂ, ਕੋਈ ਨਹੀਂ, ਬਹਿੰਦੇ ਆ ਸਾਰੇ ਜਣੇ।
ਹੁਣ ਤੇ ਅਸੀਂ ਆ ਤੇ ਗਾਂਹ ਨੂੰ ਸਾਡੇ ਨਿਆਣੇ ਜਵਾਨ ਹੋਣੇ, ਹਨਾ, ਫਿਰ ਉਹਨਾਂ ਦਾ ਵੀ ਤੇ ਫਿਰ ਘਰ, ਹਨਾ, ਫਿਰ ਤੁਹਾਨੂੰ ਪਤਾ ਹੀ ਆ ਸਾਰਾ।
ਹਾਂ, ਨਹੀਂ ਉਹ ਤੇ ਮੈਂ ਵੀ ਸਮਝਦੀ ਆ।
ਤੇ ਇਸ ਕਰਕੇ ਮੈਂ ਤੁਹਾਨੂੰ ਕਹਿਣ ਡਈ ਆ ਕਿ ਭੂਆ ਜੀ ਆਹ ਵੀ ਕੰਮ ਨਿਬੇੜ ਹੀ ਜਾਊਗਾ ਲੱਗਦੇ ਹੱਥੀ।
ਹੂੰ। ਚੱਲ ਇਦਾਂ ਕਰਾਂਗੇ ਨਾ, ਸਾਰੇ ਜਣੇ ਬਹਿੰਦੇ ਆ ਤੇ ਸਲਾਹ ਕਰਦੇ ਆ।
ਆਹੋ। ਹੂੰ ਹੂੰ।
ਜਿੰਨੇ ਮੁੱਲ ਪਿਆ 12 ਲੱਖ ਮੁੱਲ, ਮੈਂ ਤਾਂ ਸੋਚਣ ਡਈ ਅੱਗੇ, ਮੈਂ ਸੋਚਣ ਡਈ ਵੀ ਮੁੱਲ ਮੱਲ ਦੀ ਗੱਲ ਕਰਕੇ ਆਉਣੀ, ਚੱਲ ਤੂੰ ਤੇਰੇ ਮੈਂ ਮੂੰਹ ਦੀ ਕਰ ਲਈ ਗੱਲ ਲੈ ਲਈ।
ਅੱਛਾ। ਅੱਛਾ। ਹਾਂ, ਮੇਰੇ ਮਨ ਚ ਆਉਂਦੀ ਸੀ ਗੱਲ ਵੀ ਇੱਕ ਘਰ ਚ ਕਿੰਨਾ ਕੁ ਚਿਰ।
ਹਾਂ, ਤੇ ਮੈਂ ਕਿਹਾ ਚੱਲ ਐਰ ਕੀ ਹੋਏ ਇਦਾਂ ਕਰ, ਮੈਂ ਫੇਰ ਨਾ ਮਨ ਵਿੱਚ ਇਹਨਾਂ ਦੇ ਰਵੇ ਵੀ ਭੂਆ ਇੱਥੇ ਵਾੜ ਗਈ ਹੈ, ਭੂਆ ਇੱਥੇ ਵਾੜ ਗਈ ਆ।
ਹਾਂ
ਚਲੋ ਮੁੱਲ ਮੱਲ ਪਾਉਂਦੇ ਆ, 12 ਕੁ ਲੱਖ ਮੈਂ ਸੋਚਿਆ ਵਾ ਵੀ ਉਦੋਂ ਕੁ ਇੰਨਾ ਕੀ ਲੱਗਾ ਸੀਗਾ ਤੇ ਇੰਨਾ ਕੁ ਪਵਾ ਦਾਂਗੇ।
ਹਾਂ ਹਾਂ। ਠੀਕ ਆ।
ਤੇ ਪੁੱਤ ਜੋ ਤੁਹਾਡਾ ਇਰਾਦਾ ਤੁਸੀਂ ਰੱਖ ਲਿਓ, ਉਹਦਾ ਇਰਾਦਾ ਤੇ ਉਹ ਰੱਖ ਲੇ, ਜਿਹੜਾ ਰੱਖ ਲਿਓ ਉਹਨੂੰ ਪੈਸੇ ਦੇ ਦਿਓ।
ਚਲੋ ਉਹ ਤੁਹਾਨੂੰ ਪਤਾ ਹੀ ਆ। ਹੂੰ ਹੂੰ। ਆਹੋ। ਠੀਕ ਆ।
ਤੇ ਚੱਲ 6 ਮਹੀਨਿਆਂ ਸਾਲ ਨੂੰ ਡੇਢ ਨੂੰ ਹੌਲੀ ਹੌਲੀ ਬਣਦਾ ਰਹੂਗਾ।
ਆਹੋ, ਨਾਲੇ ਅਗਲੇ ਨੂੰ ਟੈਨਸ਼ਨ ਹੋਊਗੀ ਮੈਂ ਆਪਣਾ ਘਰ ਬਣਾਉਣਾ ਵਾ।
ਹਾਂ ਆਹ ਪਤਾ ਹੁੰਦਾ ਨਹੀਂ, ਫਿਕਰ ਹੁੰਦਾ ਨਾ ਇਹ ਬਣਾਉਣਾ ਵਾ।
ਹਾਂਜੀ ਹਾਂਜੀ।
ਤੇ ਚਲ ਤੁਹਾਡੇ ਬੱਚੇ ਵੱਡੇ ਹੋਣ ਡੇ ਪੁੱਤ, ਮੈਂ ਵੀ ਸਮਝਦੀ ਹਾਂ।
ਹਾਂਜੀ। ਨਾਲੇ ਭੂਆ ਜੀ ਤੁਹਾਨੂੰ ਪਤਾ ਹੀ ਆ ਵੀ ਉਹ ਮਹੀਨੇ ਬਾਅਦ ਤਾਂ ਮਹਿੰਗਾਈ ਵੱਧ ਜਾਂਦੀ ਆ, ਹੈਂ, ਤੇ ਮੁੜ ਕੇ ਤਾਂ ਹੱਥ ਨੀ ਲੱਗਣਾ ਕਿਸੇ ਚੀਜ਼ ਨੂੰ ਵੀ, ਤੇ ਕਿੱਦਾਂ ਘਰ ਬਣਨਗੇ।
ਹੂੰ। ਹਾਂ, ਨਹੀਂ ਉਹ ਤੇ ਹੈ ਵਾ, ਤੇ ਚੱਲ ਕਿਸੇ ਚੀਜ਼ ਦੀ ਲੋੜ ਹੋਊ ਤੇ ਤੁਸੀਂ ਝਕਣਾ ਨਹੀਂ ਗਾ, ਇਹ ਨਾ ਕਹੀਂ ਵੀ ਛੋਟੇ ਦਾ ਤੇ ਵੱਡੇ ਛੋਟੀ ਦਾ ਹੀ ਇਹਨੇ ਜ਼ਿਆਦਾ ਧਿਆਨ ਦਿੱਤਾ ਵਾ।
ਉਹ ਨਹੀਂ ਨਹੀਂ ਭੂਆ ਜੀ, ਮੈਨੂੰ ਪਤਾ ਵਾ।
ਤੁਹਾਨੂੰ ਵੀ ਲੋੜ ਹੋਊ ਤੇ ਬੇਝਿਜਕ ਹੋ ਕੇ ਮੈਨੂੰ ਤੁਸੀਂ ਕਹਿਓ, ਹਾਂ ਕੋਈ ਗੱਲ ਨਹੀਂ।
ਮੈਨੂੰ ਪਤਾ ਵਾ, ਸਭ ਸਮਝਦੀ ਆ। ਉਹ ਮਾਲਕ ਦਾ ਦਿੱਤਾ ਬੜਾ ਕੁਛ ਆ ਭੂਆ ਜੀ।
ਹਾਂ ਭੂਆ ਭੂਆ ਪੁੱਤ ਤੁਹਾਡੇ ਨਾਲ ਵਾ, ਕੋਈ ਗੱਲ ਨਹੀਂ, ਕਿਸੇ ਚੀਜ਼ ਦੀ ਲੋੜ ਹੋਊਗੀ ਤੇ ਤੁਸੀਂ ਝਿਜਕਣਾ ਨਹੀਂ ਗਾ।
ਹਾਂਜੀ। ਹਾਂ, ਨਹੀਂ ਨਹੀਂ।
ਤੇ ਮੈਂ ਤੁਹਾਡੇ ਨਾਲ ਹੀ ਖੜੀ ਆ, ਕੋਈ ਗੱਲ ਨਹੀਂ, ਜਿੱਥੇ ਤੁਹਾਨੂੰ ਲੋੜ ਹੋਊਗੀ ਮਦਦ ਦੀ, ਕੋਈ ਗੱਲ ਹੀ ਨਹੀਂ।
ਠੀਕ ਆ। ਹਾਂਜੀ। ਠੀਕ ਆ, ਠੀਕ ਆ ਭੂਆ ਜੀ।
ਭੈਣ ਭਰਾ ਕਾਹਦੇ ਵਾਸਤੇ ਹੁੰਦੇ ਆ?
ਬਸ ਬਸ ਭੂਆ ਜੀ, ਬਸ ਤੁਸੀਂ ਏਦਾਂ ਹੀ ਆਉਂਦੇ ਜਾਂਦੇ ਰਹੋ, ਪਿਆਰ ਕਰਦੇ ਰਹੋ, ਹੋਰ ਸਾਨੂੰ ਕੀ ਚਾਹੀਦਾ ਵਾ, ਹੋਰ ਕੱਖ ਨਹੀਂ ਚਾਹੀਦਾ।
ਹਾਂ। ਨਹੀਂ ਪੁੱਤ, ਮੈਨੂੰ ਵੀ ਤਾਂ ਤੁਹਾਡਾ ਪਿਆਰ ਹੀ ਚਾਹੀਦਾ ਵਾ।
ਹਾਂਜੀ।
ਹਾਂ, ਮੈਂ ਇੱਥੋਂ ਕੀ ਖੜਨਾ ਵਾ, ਮਾਪਿਆਂ ਦਾ ਤਾਂ ਬਸ ਪਿਆਰ ਹੀ ਬਹੁਤ ਹੁੰਦਾ ਵਾ ਕਿ।
ਹਾਂ। ਹਾਂਜੀ, ਬਸ ਤੁਸੀਂ ਹੁਣ ਮੈਨੂੰ ਇਹ ਦੱਸੋ ਵੀ ਚੱਲ ਚਾਹ ਤੇ ਬਣਾਉਣ ਡਈ ਦਲਜੀਤ, ਤੇ ਮੈਂ ਤੁਹਾਡੀ ਰੋਟੀ 'ਚ ਕੀ ਬਣਾਵਾਂ?
ਹਾਂ। ਲੈ ਤੂੰ ਜੋ ਮਰਜ਼ੀ ਬਣਾ ਲਾ ਪੁੱਤ, ਜੋ ਤੇਰਾ ਜੀ ਕਰਦਾ ਵਾ।
ਨਹੀਂ, ਫਿਰ ਵੀ ਹੁੰਦਾ ਹੀ ਆ ਮਨ ਵਿੱਚ।
ਨਹੀਂ ਨਹੀਂ, ਜੋ ਤੂੰ ਬਣਾ, ਤੂੰ ਜਦੋਂ ਬਣਾ ਜੋ ਬਣਾਉਣਾ ਤੂੰ ਉਹੀ ਬਣਾ ਲਾ, ਕੋਈ ਗੱਲ ਨਹੀਂ, ਜੋ ਬਣਾਏਂਗੀ ਉਹੀ ਖਾ ਲੂੰਗੀ।
ਹੁਣ ਦੇ ਆਏ ਤੁਸੀਂ, ਫਿਰ ਕੀ ਪਤਾ ਕਦੋਂ ਆਉਣਾ ਵਾ, ਕਿੰਨਾ ਟਾਈਮ ਲੰਘਣਾ ਵਾ।
ਬੱਚਿਆਂ ਨੂੰ ਪੁੱਛ ਲਾ, ਸਾਇਰਸ ਨੂੰ ਜੋ ਪਸੰਦ ਆ ਉਹ ਬਣਾ ਲਈ, ਤੇ ਜੋ ਬਣੂਗਾ ਮੈਂ ਖਾ ਲੂੰਗੀ।
ਹਾਂ। ਠੀਕ ਆ। ਤੇ ਚਲੋ ਠੀਕ ਆ, ਮੈਂ ਫਿਰ ਬਣਾਉਣੀ ਆ, ਕਰਦੀ ਆ ਤਿਆਰੀ ਰੋਟੀ ਦੀ, ਹੈਂ।
ਹਾਂ। ਹਾਂ ਚੱਲ ਕਰ ਲਾ, ਕੋਈ ਗੱਲ ਨਹੀਂ, ਫੁਲਕਾ ਵੀ ਖਾਣਾ ਵਾ।
ਤੇ ਫਿਰ ਇਹ ਆ ਚਲੋ ਉਦੋਂ ਨੂੰ ਗੁਰਜਿੰਦਰ ਨੇ ਵੀ ਆ ਜਾਣਾ ਵਾ, ਹੈਂ।
ਠੀਕ ਆ, ਠੀਕ ਆ।
ਤੇ ਚਲ ਇੱਕ ਵਾਰ ਇਕੱਠੇ ਬਹਿ ਕੇ ਤੇ ਫਿਰ ਇੱਕ ਵਾਰੀ ਗੱਲ ਇਹ ਵੀ ਕਰ ਹੀ ਦਿਓ, ਹਨਾ।
ਹਾਂ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮੈਂ ਇੱਥੇ ਹੀ ਅੱਜ।
ਹਾਂ, ਹੁਣ ਤੁਸੀਂ ਆਏ ਜੇ, ਮੁੜ ਕੇ ਕੀ ਪਤਾ ਫਿਰ ਕਿੰਨਾ ਟਾਈਮ ਲੰਘ ਜਾਣਾ ਵਾ।
ਹਾਂ ਕੋਈ ਗੱਲ ਨਹੀਂ। ਹਾਂ ਨਹੀਂ ਕੋਈ ਨਹੀਂ, ਅੱਜ ਮੈਂ ਰਹਿਣਾ ਹੀ ਆ, ਕੋਈ ਗੱਲ ਨਹੀਂ, ਕਰ ਲੈਂਦੇ ਹਾਂ ਸਾਰਿਆਂ ਨੂੰ ਇਕੱਠੇ ਕਰਨੇ, ਜਿਹੜੀ ਸਲਾਹ ਕਰਨੀ ਕਰ ਲੈਂਦੇ, ਕੋਈ ਗੱਲ ਹੀ ਨਹੀਂ।
ਚਲੋ।
ਤੂੰ ਉਹ ਗੱਲ ਦੀ ਚਿੰਤਾ ਨਾ ਕਰ ਤੂੰ, ਉਹ ਮੈਂ ਕੰਮ ਨਿਬੇੜ ਦੂੰਗੀ, ਕੋਈ ਗੱਲ ਨਹੀਂ।
ਠੀਕ ਆ। ਠੀਕ ਠੀਕ, ਚੱਲ ਤੁਸੀਂ ਬਹੋ ਤੇ ਚਾਹ ਆਉਂਦੀ ਹੋਣੀ ਆ, ਤੇ ਮੈਂ ਜਾ ਕੇ ਰੋਟੀ ਪਾਣੀ ਦਾ ਵੇਖ ਲਾਂ।
ਹਾਂ ਤੇ ਚੱਲ ਬਹਿ ਜਾ ਤੂੰ ਵੀ, ਪੀ ਲਾ ਘੁੱਟ।
ਮੈਂ ਰੋਟੀ ਪਾਣੀ ਦਾ ਨਾ, ਮੈਂ ਪੀਤੀ ਹੁਣੇ, ਤੁਹਾਨੂੰ ਦੱਸਿਆ ਤਾਂ ਹੈਗਾ ਵਾ।
ਲੈ ਤੇ ਹੋਰ ਪੀ ਲਾ ਫਿਰ ਕੀ ਹੈ।
ਆ ਨਹੀਂ, ਫਿਰ ਗੈਸ ਜੀ ਬਣ ਜਾਂਦੀ ਹੈ।
ਚੱਲ ਠੀਕ ਆ ਫਿਰ ਤੇਰਾ ਮਨ।
ਆਹ ਤੇ ਮੈਂ ਨਾ ਰੋਟੀ ਦਾ ਵੇਖ ਲਾਂ।
ਚੰਗਾ ਚੰਗਾ ਠੀਕ।
ਆਹ ਬੈਠੋ ਤੁਸੀਂ।
ਹੁਣ ਤੇ ਬੜਾ ਫਰਕ ਪੈ ਗਿਆ ਇਹਦਾ। ਹੈਂ, ਇਹ ਕੋਈ ਚਮਤਕਾਰ ਹੀ ਹੋ ਗਿਆ ਵਾ। ਐਰ ਕਿਤੇ ਕਿਤੇ ਭੂਆ ਜੀ ਭੂਆ ਜੀ ਭੂਆ ਜੀ ਭੂਆ ਜੀ ਕਰਨ ਡਈ ਆ। ਲੋੜਾ ਪੈ ਜੇ ਨਹੀਂ ਕੋਈ ਅੰਦਰ ਕੁਛ ਚੱਲਣ ਤੇ ਨਹੀਂ ਡਿਆ। ਗੱਲ ਕੀ ਆ? ਗੱਲ ਤੇ ਜ਼ਰੂਰ ਹੈਗੀ ਆ। ਪਰ ਚਲੋ ਇੱਕ ਗੱਲੋਂ ਚੰਗਾ, ਪਿਆਰ ਨਾਲ ਰਹਿਣਗੇ ਨਾ। ਚੱਲ ਮੇਰੀ ਵੀ ਜਾਨ ਨੂੰ ਸੁੱਖ ਹੋਊਗਾ। ਐਡੀ ਦੂਰ ਮੈਂ ਜਲ ਜਣਾ ਪਰਦੇਸਾਂ 'ਚ, ਮੇਰੇ ਭਤੀਏ ਭਤੀਆਂ ਨੂੰ ਸਾਰੇ ਖੁਸ਼ ਰਹਿਣ। ਬਾਬਾ ਇੱਦਾਂ ਇਹਨਾਂ 'ਚ ਬਣਾਈ ਰੱਖੀ ਸੱਚੇ ਪਾਤਸ਼ਾਹ, ਤੇ ਪਿਆਰ ਨਾਲ ਹੀ ਰਹਿਣ। ਚਲੋ ਬਾਬਾ, ਜੋ ਕੀਤਾ ਤੂੰ ਬਹੁਤ ਵਧੀਆ ਕੀਤਾ ਵਾ। ਮੈਂ ਤਾਂ ਕਹਿੰਦੀ ਹਾਂ ਜੇ ਉਹ ਡਈ ਆ ਮੈਨੂੰ ਜੋ ਕੁਛ ਵਿਖਾ ਲੈਣਾ ਆਪਣਾ, ਜਿੱਦਾਂ ਇਹਦਾ ਮੈਂ ਡਈ ਆ ਵੇਖਣ, ਇੱਦਾਂ ਹੀ ਹੋਵੇ, ਇਹ ਠੀਕ ਹੀ ਇੱਦਾਂ ਦੀ ਬਦਲ ਗਈ ਹੋਵੇ ਪ੍ਰਭ। ਮੈਨੂੰ ਤਾਂ ਲੱਗੀ ਆ ਕਿ ਚਲੋ ਇਹਦਾ ਦਿਮਾਗ 'ਚ ਕੋਈ ਗੱਲ ਬਹਿ ਗਈ ਆ ਤੇ ਸਮਝ ਗਈ ਆ ਸ਼ਾਇਦ। ਚਲੋ ਵੇਖਦੇ ਆ ਅੱਗੇ ਕੀ ਹੁੰਦਾ।
ਭੂਆ ਨੂੰ ਲੱਗਾ ਵਾ ਕਿ ਮੈਂ ਹਰੇ ਬਦਲ ਗਈ ਆ, ਪ੍ਰਭ ਨਾ ਬਦਲੀ। ਨਾਲੇ ਮੈਨੂੰ ਬਦਲਣ ਦੀ ਕੀ ਲੋੜ ਵਾ? ਮੈਂ ਕਿਹੜਾ ਕੁਛ ਮਾੜਾ ਕੀਤਾ ਕਿਸੇ ਦਾ ਹੈ? ਜੇ ਮੈਂ ਪਿਆਰ ਨਾਲ ਮੇਰਾ ਕੰਮ ਨਿਕਲਦਾ ਵਾ ਤੇ ਮੈਨੂੰ ਕੀ ਲੋੜ ਆ ਗੁੱਸੇ ਹੋਣ ਦੀ? ਹੁਣ ਤੇ ਤੈਨੂੰ ਮੈਂ ਸਨੀ ਪਿਆਰ ਨਾਲ ਹੀ ਕੱਢੂੰਗੀ ਇੱਥੋਂ। ਜਿੱਦਾਂ ਤੁਸੀਂ ਭੂਆ ਵੱਸ ਕੀਤੀ ਆ ਨਾ, ਏਦਾਂ ਹੁਣ ਭੂਆ ਕਰੂੰਗੀ ਮੈਂ ਵੱਸ ਵਿੱਚ। ਤੇ ਨਾਲੇ ਜੇ ਭੂਆ 12 ਲੱਖ ਰੁਪਇਆ ਮੁੱਲ ਕਹਿਣ ਡਈ ਆ ਤੇ ਉਹ ਕਿਹੜੀ ਗੱਲ ਆ, 6 ਲੱਖ ਰੁਪਇਆ ਹੋਣਾ ਵਾ। ਤੇ ਪਰ ਸਨੀ ਕੋ ਕਿਹੜਾ 6 ਲੱਖ ਰੁਪਇਆ, ਇਹਦੇ ਕੋ ਕਿਤੇ ਸਵਾਹ ਵੀ ਨਹੀਂ ਆ। 6 ਲੱਖ ਰੁਪਇਆ ਕਿੱਥੋਂ ਦੇਣਾ ਇਹਨੇ ਮੈਨੂੰ? ਮੈਂ ਹੁਣ ਏਦਾਂ ਕਰਨਾ ਵਾ, ਇਹਨੂੰ ਮੈਂ ਲਾਗੇ ਛਾਗੇ ਹੁਣ ਰੱਖਣਾ, ਜਿਹੜੀ ਸਿਉਂ ਪਾਰ ਪੈਲੀ ਆ ਨਾ, ਉੱਥੇ ਕੱਢੂੰਗੀ ਇਹਨੂੰ ਹੁਣ ਮੈਂ। ਵੇਖੀ ਸਹੀ ਹਾਂ, ਤੁਸੀਂ ਜਿਹੜੇ ਆਕੜ ਆਕੜ ਕੇ ਮੇਰੇ ਨਾਲ ਗੱਲਾਂ ਕਰਦੇ ਜੇ ਨਾ, ਹੁਣ ਤੁਹਾਡੀ ਬੁਰਕੀ ਤੁਹਾਡੇ ਮੂੰਹ 'ਚ ਦਊਂਗੀ ਮੈਂ। ਨਾਲੇ ਤੁਹਾਨੂੰ ਪਤਾ ਲੱਗੂਗਾ ਕਿ ਕਿੱਦਾਂ ਪੰਗੇ ਲਈਦੇ ਵੱਡਿਆਂ ਨਾਲ। ਤੁਸੀਂ ਤੇ ਸਮਝੇ ਕੱਖ ਨਹੀਂ ਮੈਨੂੰ ਹੈ। ਚੱਲ ਟਾਈਮ ਨਾਲ ਹੀ ਆ ਗਈ ਭੂਆ। ਪਰ ਜਦੋਂ ਘਰ 'ਚ ਕੋਈ ਗੱਲ ਹੁੰਦੀ ਆ, ਇਹ ਭੂਆ ਐਨ ਮੌਕੇ ਤੇ ਟੱਕ ਜਾਂਦੀ ਆ। ਮੈਨੂੰ ਤਾਂ ਲੱਗਦਾ ਵਾ ਫੇਰ ਨਾ ਫੋਨ ਕਰਕੇ ਸੱਦੀ ਹੋਣੀ ਆ। ਪਰ ਜੇ ਫੋਨ ਕਰਕੇ ਸੱਦੀ ਹੁੰਦੀ ਤੇ ਫਿਰ ਭੂਆ ਨੇ ਮੇਰੇ ਨਾਲ ਇੰਨੀਆਂ ਮਿੱਠੀਆਂ ਪਿਆਰੀਆਂ ਗੱਲਾਂ ਨਹੀਂ ਕਰਨੀਆਂ ਹੈ। ਫਿਰ ਤਾਂ ਉਹਨੇ ਮੈਨੂੰ ਆਉਂਦੀ ਨੂੰ ਪੁੱਛਣਾ ਸੀਗਾ ਕਿ ਕੀ ਗੱਲ ਆ, ਤੂੰ ਫੇਰ ਨਹੀਂ ਬਦਲੀ, ਤੂੰ ਫੇਰ ਦਲਜੀਤ ਨਾਲ ਪੰਗੇ ਲੈਂਦੀ ਆ। ਚੱਲ ਕੋਈ ਨਹੀਂ ਆ, ਆਪੇ ਵੇਖੀ ਜਾਊ ਕੀ ਹੁੰਦਾ ਵਾ। ਚੱਲ ਮਨਾ, ਤੂੰ ਆਪਣੇ ਕੱਪੜੇ ਕੁਪੜੇ ਕੱਢ, ਭੂਆ ਦੀ ਰੋਟੀ ਦਾ ਬਾਅਦ ਚ ਵੇਹਨੇ ਆ। ਉਹ ਵਾਹਵਾ ਦਲਜੀਤ ਚਾਪਲੂਸੀਆਂ ਕਰ ਲੈਂਦੀ ਆ, ਉਹਨੇ ਕਰ ਲੈਣਾ ਰੋਟੀ ਪਾਣੀ ਦਾ। ਅਸੀਂ ਆਪਣਾ ਕੰਮ ਕਰੀਏ। ਮੈਨੂੰ ਕੀ ਮਿਲਣਾ ਰੋਟੀ ਪਾਣੀ ਬਣਾ ਕੇ ਖਵਾ ਕੇ? ਇੰਨੇ ਚੰਗੇ ਬਣੂਗੀ, ਮੂੰਹ ਦੀ ਮਿੱਠੀ ਬਣੂਗੀ, ਤੇ ਪਰ ਦਿਲ ਵਿੱਚ ਜੋ ਮੇਰੇ ਹੈਗਾ ਉਹੀ ਆ, ਉਹੀ ਆ ਭੂਆ। ਮੈਂ ਵੀ ਪ੍ਰਭ ਆ ਪ੍ਰਭ। ਤੈਨੂੰ ਤਾਂ ਦੱਸੂ ਇੱਕ ਵਾਰੀ ਮੈਂ ਚੰਗੀ ਤਰ੍ਹਾਂ ਮੱਤ ਕਿ ਕਿੱਦਾਂ ਕਿਸੇ ਨੂੰ ਦੁਖੀ ਕਰੀਦਾ ਵਾ। ਤੁਸੀਂ ਤੇ ਮੇਰੀ ਇੱਕ ਗੱਲ ਹੀ ਨਹੀਂ ਸੁਣੀ, ਮੈਨੂੰ ਕਿਸੇ ਪਾਸੇ ਲੱਗਣ ਦਿੱਤਾ, ਮੈਨੂੰ ਹੀ ਬੁਰਿਆ ਬਣਾਇਆ ਹਰ ਪਾਸੇ। ਪਰ ਹੁਣ ਮੈਂ ਵੀ ਪਿਆਰ ਨਾਲ ਮਿੱਠੀ ਜ਼ਬਾਨ ਕਰਕੇ ਨਾ ਫੇਰ ਤੁਹਾਡੇ ਕੋਲ ਆਪਣੇ ਸਾਰੇ ਕੰਮ ਕਢਾਉਂਗੀ।
ਡੈਡੀ ਆ ਗਏ ਜੇ?
ਹਾਂ ਪੁੱਤ, ਆ ਗਿਆ।
ਅੱਛਾ ਅੱਛਾ, ਕੰਮ ਤੇ ਗਏ ਸੀ ਅੱਜ?
ਨਹੀਂ, ਮੈਂ ਨਹੀਂ ਗਿਆ ਅੱਜ ਕੰਮ ਤੇ।
ਕਿਉਂ?
ਉੱਦਾਂ ਦਿਲ ਨਹੀਂ ਕੀਤਾ ਜਾਣ ਨੂੰ।
ਤੇ ਕੀ ਗੱਲ, ਬੜੇ ਉਦਾਸ ਜਿਹੇ ਹੋ ਗਏ ਜੇ?
ਨਹੀਂ ਨਹੀਂ, ਕੋਈ ਗੱਲ ਨਹੀਂ।
ਕੋਈ ਟੈਨਸ਼ਨ ਹੈ ਕਿਸੇ ਗੱਲ ਦੀ?
ਨਹੀਂ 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 ਨਹੀਂ, ਕੋਈ ਨਹੀਂ।
ਮੈਨੂੰ ਲੱਗਣ ਡਿਆ ਵਾ ਘਰ ਦੀ ਕੋਈ ਟੈਨਸ਼ਨ ਲੱਗਣ ਡਈ ਮੈਨੂੰ।
ਨਹੀਂ ਨਹੀਂ ਨਹੀਂ, ਘਰ ਦੀ ਕਾਹਦੀ ਹੋਣੀ, ਇੱਥੇ ਤਾਂ ਰੋਜ਼ ਦਾ ਕੰਮ ਆਪਣੇ ਘਰ। ਉੱਦਾਂ ਥੋੜ੍ਹੀ ਜਿਹੀ ਨਾ ਮੈਨੂੰ ਕੰਮ ਦੀ ਟੈਨਸ਼ਨ ਆ ਉੱਥੇ।
ਅੱਛਾ ਅੱਛਾ, ਤੇ ਭੂਆ ਨੂੰ ਮਿਲ ਲਿਆ ਵਾ?
ਥੋੜ੍ਹੀ ਹੁਣ ਜੀਵਨ ਭਗਵਾਨ ਆਈ ਆ।
ਨਹੀਂ ਨਹੀਂ, ਰਾਜਵੀਰ ਭੂਆ ਆਈ ਆ।
ਹਾਂ, ਅੱਛਾ, ਉਹ ਤਾਂ ਕਹਿੰਦੇ ਚੱਲ ਜਾਣਾ, ਉਹ ਗਏ ਨਹੀਂ ਅਜੇ?
ਨਾ ਨਾ, ਉਹਨਾਂ ਨੇ ਪਰਸੋਂ ਜਾਣਾ ਵਾ 1 ਤਰੀਕ ਨੂੰ।
ਅੱਛਾ।
ਤੇ ਜਾਓ ਜਾ ਕੇ ਮਿਲ ਲਓ, ਆਏ ਆ। ਮੈਂ ਤਾਂ ਆਖਿਆ ਤੁਸੀਂ ਮਿਲ ਲਿਆ ਹੋਣਾ ਵਾ।
ਨਹੀਂ, ਮੈਂ ਤਾਂ ਹੁਣ ਆਇਆ ਵਾਂ ਅੱਜ ਬਾਹਰ, ਮੈਂ ਤੇ ਬੰਬੀ ਤੇ ਬੈਠਾ ਸੀ ਪਹਿਲੋਂ।
ਅੱਛਾ ਅੱਛਾ, ਮੈਂ ਸੋਚਿਆ ਡਿਊਟੀ ਗਏ ਸਵੇਰ ਦੇ।
ਨਹੀਂ, ਮੈਂ ਤੇਰੀ ਮਾਂ ਨੂੰ ਕਿਹਾ ਸੀ ਜਾਣਾ ਵਾ, ਤੇ ਮੈਂ ਮੁੜ ਕੇ ਉਹ ਬੰਬੀ ਤੇ ਚਲ ਗਿਆ ਉੱਥੇ।
ਅੱਛਾ। ਹਾਂ ਹਾਂ, ਜਾਓ ਜਾ ਕੇ ਮਿਲ ਆਓ।
ਚੱਲ ਮੈਂ ਹੋ ਆਉਣਾ।
ਆਹ ਟੈਨਸ਼ਨ ਤੇ ਮੈਨੂੰ ਪਤਾ ਉਹ ਕਾਹਦੀ ਆ, ਕਿੰਨਾ ਕੁ ਚਿਰ ਲੁਕਾ ਰੱਖਣਾ ਵਾ। ਚੱਲ ਕੋਈ ਨਹੀਂ, ਆਪੇ ਸੁਧਰ ਜਾਣਾ ਸਾਰਿਆਂ ਨੇ।
ਹਾਏ ਹਾਏ, ਕਿੰਨੇ ਦਿਨ ਹੋ ਗਏ ਆ ਪਿੰਡ ਗਈ ਨੂੰ। ਭਾਬੀ ਦਾ ਫੋਨ ਵੀ ਆਉਂਦਾ ਸੀਗਾ ਕਿ ਮੁੜ ਕੇ ਫੇਰਾ ਨਹੀਂ ਮਾਰਿਆ। ਚੱਲ ਕੋਈ ਨਹੀਂ, ਉਹ ਵੀ ਵਿੱਚੇ ਵਿੱਚ ਉਦਾਂ ਮੇਰੇ ਨਾਲ ਨਾਰਾਜ਼ ਵਾ ਵੀ ਮੇਰੇ ਵੱਲ ਦੀ ਗੱਲ ਨਹੀਂ ਗੀ ਕੋਈ ਵੀ ਹੋਈ। ਹੁਣ ਨਾ ਮਨਜਿੰਦਰ ਨੇ ਵੀ ਨਹੀਂ ਮੰਨਣਾ ਮੈਨੂੰ ਖੜਨ ਵਾਸਤੇ। ਇਹ ਤੇ ਮੈਨੂੰ ਅੱਗੇ ਕਹਿੰਦੇ ਸੀਗੇ ਵੀ ਤੂੰ ਉੱਥੇ ਜਾ ਕੇ ਪੁਆੜੇ ਪਾਉਣੀ, ਤੈਨੂੰ ਨਹੀਂ ਖੜਨਾ। ਹੁਣ ਨਾ ਮੈਨੂੰ ਮਨਾਉਣਾ ਹੀ ਪੈਣਾ ਮਨਜਿੰਦਰ ਨੂੰ। ਇਦਾਂ ਕਰਦੀ ਆ, ਪਹਿਲਾਂ ਜਾ ਕੇ ਪਾਣੀ ਪੁੱਛ ਕੇ ਆਉਂਦੀ ਆ, ਬਾਹਰ ਹੀ ਬੈਠੇ ਆ। ਫਿਰ ਹੌਲੀ ਨਾਲ ਕਹੂੰਗੀ ਵੀ ਚਾਹ ਬਣਾ ਕੇ ਲਿਆਉਣੀ ਆ। ਕੋਈ ਨਹੀਂ, ਪਤਿਆਸ ਤੇ ਆ ਕੇ ਲੈ ਜਾਣਾ ਨਾਲ ਮੈਂ। ਅੱਜ ਤੇ ਮੇਰਾ ਬਹੁਤਾ ਹੀ ਜੀ ਕਰਨ ਡਿਆ ਪਿੰਡ ਜਾਣ ਨੂੰ। ਚੱਲ ਮਨਾ, ਪਾਣੀ ਤੇ ਖੜਾ ਪਹਿਲਾਂ ਆਪਣਾ ਕੀ ਆਂਦੇ। ਮੈਂ ਕੀ ਆਖਿਆ ਜੇ, ਉੱਠੋ ਤਾਂ।
ਇਹ ਕੀ ਲੈਣ ਤਾ?
ਆ ਲਓ ਪਾਣੀ ਪੀ ਲਓ। ਮੈਂ ਸੋਚਣ ਡਈ ਤੇ ਲੱਗੀ ਹੋਣੀ, ਚੱਲ ਪਾਣੀ ਪਿਆ ਲੈਂਦੀ ਆ।
ਚੱਲ ਚੰਗਾ ਕੀਤਾ ਈ।
ਤੇ ਚਾਹ ਬਣਾਵਾਂ ਤੁਹਾਡੇ ਵਾਸਤੇ?
ਜੇ ਬਣੀ ਆ ਤੇ ਲੈ ਆ, ਜੇ ਬਣਾਉਣਾ ਜੇ ਫਿਰ ਰਹਿਣ ਦੇ।
ਬਣੀ ਤੇ ਨੀ ਗੀ, ਉੱਥੇ ਕਿੱਡਾ ਕੁ ਟੱਬਰ ਵਾ ਜਿਹੜੀ ਮੈਂ ਬਣਾ ਕੇ ਰੱਖ ਛੱਡਣੀ ਆ।
ਹੈਂ, ਵੇਖ ਲਾ।
ਦੋ ਕੱਪ ਬਣਾ ਲੈਂਦੀ, ਇੱਕ ਤੁਸੀਂ ਪੀ ਲਿਓ, ਇੱਕ ਮੈਂ ਪੀ ਲੂੰਗੀ।
ਚੱਲ ਇਸ ਤਰ੍ਹਾਂ ਕਰ ਲਾ।
ਤੇ ਨਾਲ ਖਾਣਾ ਜੇ ਕੁਛ?
ਨਹੀਂ ਨਹੀਂ, ਖਾਣਾ ਕੀ ਆ ਨਾਲ?
ਲੈ ਦੱਸ।
ਨਹੀਂ ਨਹੀਂ, ਖਾਣਾ ਖੁਣਾ ਕੁਛ ਨਹੀਂ ਕਰਨਾ, ਕੱਲੀ ਚਾਹ ਹੀ ਲੈ ਆ ਬਣਾ ਕੇ।
ਚੱਲ ਲਿਆਉਣੀ ਆ ਕੁਛ ਨਾ ਕੁਛ ਮੈਂ। ਹੈਂ, ਚੱਲ ਕਰੋ ਆਰਾਮ ਤੁਸੀਂ, ਮੈਂ ਚਾਹ ਬਣਾ ਕੇ ਲਿਆਵਾਂ।
ਚੰਗਾ, ਕੋਈ ਨੀ, ਬੈਠਾ ਬੈਠਾ।
ਹੈਂ,
ਯਾਰ ਅੱਜ ਕੀ ਚੱਕਰ ਵਾ, ਇਹਨੇ ਤੇ ਆਵਾਜ਼ ਮਾਰਿਆ ਨਹੀਂ ਇੱਥੇ ਚਾਹ ਪਾਣੀ ਫੜਾਉਣਾ। ਆਈ ਭਾਵੇਂ ਪਹਿਲੋਂ ਪਾਣੀ ਲੈ ਆਂਦਾ, ਹੁਣ ਚਾਹ ਦੀ ਸੁਲਾ ਮਾਰਨ ਡਈ ਆ। ਇਹਨੇ ਚੰਗੀ ਪਹਿਲੋਂ ਭਕਾਈ ਕਰਾਉਣੀ ਤੇ ਫਿਰ ਚਾਹ ਬਣਾਉਣੀ ਸੀ ਇਹਨੇ। ਹੈਂ, ਲੱਗਦੀ ਗੱਲ ਵਾ, ਇਹਨੇ ਪੇਕਿਆਂ ਨੂੰ ਜੀ ਕਰਨ ਡਿਆ ਜਾਣ ਨੂੰ ਇਹਦਾ ਲੱਗਦਾ। ਚੱਲ ਕੋਈ ਨਹੀਂ, ਉਧਰੋਂ ਮੈਨੂੰ ਵੀ ਭੂਆ ਦਾ ਫੋਨ ਆ ਗਿਆ ਵਾ। ਚੱਲ ਵੇਖਨੇ ਭਲਾ ਕੀ ਚਿੱਤਰ ਖੇਡਦੀ ਇਹ ਵੀ। ਕੋਈ ਨਹੀਂ, ਆ ਲੈਣ ਦੇ।
ਆ ਲਓ ਚਾਹ।
ਠੰਡੀ ਹੋ ਜਾਂਦੀ ਜਰਾ।
ਇੱਕ ਗੱਲ ਕਰਾਂ ਤੁਹਾਡੇ ਨਾਲ?
ਦੱਸ।
ਵੇਖ ਲਓ, ਮਨਾ ਨਾ ਕਰਿਓ ਹੁਣ।
ਯਾਰ ਹੱਦ ਕੀਤੀ, ਮਨਾ ਕਿਉਂ ਕਰਨਾ ਮੈਂ? ਗੱਲ ਪਰ ਨਾ ਕੋਈ ਚੱਜ ਦੀ ਕਰੀ।
ਪਤਾ ਕੀ ਗੱਲ ਵਾ, ਬੜੇ ਹੀ ਦਿਨ ਹੋ ਗਏ ਮੈਨੂੰ ਪਿੰਡ ਗਈ ਨੂੰ, ਤੇ ਮੇਰਾ ਅੱਜ ਬੜਾ ਹੀ ਸਵੇਰ ਦਾ ਜੀ ਕਰਨ ਡਿਆ ਵਾ।
ਹੈਂ?
ਰਾਤੀ ਸੁਪਨਾ ਨਹੀਂ ਚੰਗਾ ਆਇਆ।
ਅੱਛਾ।
ਤੇ ਚਲੋ ਹਾਂ ਮੇਰੇ ਨਾਲ ਜਰਾ ਕੁ ਪਿੰਡ ਜਾ ਕੇ ਮਿਲ ਆਈਏ।
ਮੇਰੀ ਗੱਲ ਸੁਣ ਲਾ, ਅਜੇ ਉਨੀ ਕਿੰਨਾ ਕਿਹੜਾ ਟਾਈਮ ਉੱਥੋਂ ਆਇਆ ਨੂੰ ਆਇਆ
ਕਿਉਂ ਨਹੀਂ ਹੋਇਆ?
ਹੈਂ?
15-20 ਦਿਨ ਤੇ ਹੋ ਗਏ ਆ। ਚਲੋ ਹਾਂ ਚੱਲੀਏ ਹੁਣ।
ਮੈਂ ਕਹਿੰਦਾ ਫੇਰ ਕਿਸੇ ਵੇਲੇ ਚੱਲ ਫਿਰਾਂਗੇ।
ਨਹੀਂ ਨਹੀਂ, ਅੱਜ ਹੀ ਜਾਣਾ ਵਾ ਮੈਂ, ਅੱਜ ਹੀ ਲੈ ਕੇ ਜਾਓ ਮੈਨੂੰ।
ਹੈਂ?
ਕੀ ਗੱਲ, ਮੇਰੀ ਇੰਨੀ ਗੱਲ ਨਹੀਂ ਮੰਨ ਸਕਦੇ ਤੁਸੀਂ?
ਉਹ ਯਾਰ ਗੱਲ ਮੰਨਣ ਦੀ ਨੀ ਗੀ, ਤੂੰ ਜਾ ਕੇ ਉੱਥੇ ਜ਼ਬਾਨਾਂ ਬੜੀਆਂ ਚਲਾਉਣੀ ਆ ਮੁੜ ਕੇ।
ਅੱਗੇ ਮੈਂ ਕੀ ਜ਼ਬਾਨਾਂ ਚਲਾਈਆਂ ਸੀ? ਜੋ ਫੈਸਲਾ ਭੂਆ ਨੇ ਕੀਤਾ ਤੇ ਤੁਸੀਂ ਕੀਤਾ ਹੋ ਗਿਆ, ਮੈਂ ਵਿੱਚ ਬੋਲੀ ਆ ਕੁਛ? ਅੱਗੇ ਭਾਬੀ ਨਾਰਾਜ਼ ਆ ਮੇਰੇ ਨਾਲ ਵੀ ਮੇਰੇ ਹੱਕ ਦੀ ਕਿਸੇ ਨੇ ਗੱਲ ਨਹੀਂ ਕੀਤੀ। ਜੇ ਤੁਸੀਂ ਹਜੇ ਮੈਨੂੰ ਮਾੜੀ ਕਹੋ ਨਾ, ਫੇਰ ਬੜੀ ਮਾੜੀ ਗੱਲ ਵਾ।
ਦੱਸਾਂ ਕੀ ਗੱਲ ਵਾ, ਉਹਨਾਂ ਦਾ ਘਰ ਵਾ, ਉਹ ਜੋ ਆਪਣੇ ਘਰ ਮਰਜ਼ੀ ਕਰਨ। ਸਾਡਾ ਤੀਜਾ ਘਰ ਵਾ, ਠੀਕ ਨੀ? ਸਾਨੂੰ ਕੀ ਲੋੜ ਆ ਕਿਸੇ ਦੇ ਘਰ ਜਾ ਕੇ ਗੱਲਬਾਤ ਕਰਨ ਦੀ ਬਹੁਤੀ, ਠੀਕ ਨੀ? ਜਿਸ ਤਰ੍ਹਾਂ ਉਹ ਕਹਿਣ ਚੁੱਪ ਕਰਕੇ ਉਹਦੇ ਬੰਦਾ ਮਗਰ ਬੰਦਾ ਲਗਾ ਰਹੇ।
ਲੱਗਾ ਰਵੇ। ਹੁਣ ਤੇ ਤੁਸੀਂ ਵੀ ਖੁਸ਼, ਸਨੀ ਵੀ ਉਸੇ ਘਰ ਵਿੱਚ ਵਾ। ਚਲੋ ਹੁਣ ਚੱਲੀਏ, ਹੁਣ ਬਾਅਦ ਚ ਤੇ ਆਪਾਂ ਗਏ ਨੀਗੇ।
ਨਹੀਂ ਮੇਰੀ ਗੱਲ ਸੁਣ, ਪਹਿਲਾਂ ਸੰਨੀ ਨੂੰ ਲਿਆਂਦਾ ਉੱਥੇ ਕਿਸ ਤਰ੍ਹਾਂ ਵਾ? ਤੁਸੀਂ ਨਨਾਣ ਭਰਜਾਈ ਉੱਥੇ ਲੱਗਣ ਨਹੀਂ ਦਿੰਦੀਆਂ ਨਾ ਅਗਲੀ ਦਾ ਅੱਡਾ ਕਿਸੇ ਦਾ।
ਆ ਮੇਰੀ ਗੱਲ ਤੇ ਸੁਣੋ, ਜਦੋਂ ਦੇ ਉਹ ਅੱਡ ਹੋਏ ਹੋ ਗਏ ਇਕੱਠੇ ਹੁਣ ਫੇਰ, ਤੇ ਉਦੋਂ ਦੇ ਕਿਹੜਾ ਆਪਾਂ ਗਏ ਆ? ਚਲੋ ਹੁਣ ਜਾ ਕੇ ਹੋ ਕੇ ਆਈਏ, ਨਾਲੇ ਵੇਖੀਏ ਵੀ ਕਿੱਦਾਂ ਵਧੀਆ ਰਹਿੰਦੀਆਂ ਹੁਣ ਆਪਸ ਵਿੱਚ।
ਚੱਲ ਇੱਕ ਗੱਲ ਹੀ ਉਹ ਚੱਲਿਆ ਮੈਂ ਤੇਰੇ ਨਾਲ ਜਾਂਦਾ ਵਾ, ਠੀਕ ਆ? ਤੇ ਪਰ ਉੱਥੇ ਫਾਲਤੂ ਦੀਆਂ ਗੱਲਾਂ ਨਾ ਕਰੀ ਕਿਸੇ ਨਾਲ।
ਨਾ ਹੁਣ ਕਾਹਦੀਆਂ ਗੱਲਾਂ ਕਰਨੀਆਂ ਹੁਣ ਤੇ ਉਹ ਬੜੇ ਸੋਹਣੇ ਰਸਣ ਰਸਣ ਡਏ, ਮੈਂ ਵੀ ਗੱਲਾਂ ਕਰੂੰਗੀ ਜਾ ਕੇ।
ਆਹੋ
ਚਲ ਆਓ ਚੱਲੀਏਗਾ।
ਚੱਲ ਫਿਰ ਮੈਂ ਚਾਹ ਘੁੱਟ ਪੀ ਲਾਂ।
ਤੁਸੀਂ ਤੇ ਤਿਆਰ ਹੋਏ ਜੇ ਤੇ ਮੈਂ ਪਾਣਾ ਕੱਪੜੇ। ਠੀਕ ਆ, ਚੱਲੀਏ ਫਿਰ।
ਬਾਲਾ ਪਾਲਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹੋਰ ਸੁਣਾ ਕੀ ਹਾਲ ਆ?
ਠੀਕ ਠਾਕ, ਵਧੀਆ।
ਕਿੱਧਰ ਚਲਾ ਗਿਆ ਸੀਗਾ? ਆ ਜਾ, ਬਹਿ ਜਾ।
ਤੁਸੀਂ ਕਦੋਂ ਦੇ ਆਏ ਜੇ?
ਮੈਨੂੰ ਹੋਈ ਆ ਘੰਟਾ ਕੁ ਆਈ ਨੂੰ। ਮੈਂ ਤਾਂ ਅੱਗੇ ਪੁੱਛਣ ਡਈ ਤੇ ਕਹਿੰਦੇ ਇੱਥੇ ਹੀ ਹੋਣੇ ਆ ਕਿਤੇ, ਪਤਾ ਨਹੀਂ।
ਆ ਠੀਕ ਆ। ਆਇਆ ਬਾਹਰ ਆਉਣ ਦਾ ਫੋਨ?
ਹਾਂ, ਠੀਕ ਠਾਕ ਆ ਸਾਰੇ। ਬਾਹਰ ਵਾਲਿਆਂ ਨਾਲ ਗੱਲ ਹੁੰਦੀ ਰਹਿੰਦੀ ਆ, ਆ ਜਾਂਦਾ ਦੋ ਤਿੰਨ ਵਾਰੀ ਫੋਨ। ਹੋਰ ਪੀ ਲਿਆ ਚਾਹ ਪਾਣੀ ਪੁੱਤ, ਰੋਟੀ ਵੀ ਖਾ ਲਈ ਆ, ਚਾਹ ਵੀ ਪੀ ਲਈ ਆ।
ਚਾਹ ਪਾਣੀ ਪੀਤਾ ਕਿ ਨਹੀਂ ਪੀਤਾ ਜੇ? ਪੀ ਲਿਆ, ਠੀਕ। ਅੱਛਾ ਜੀ।
ਹਾਂ, ਤੂੰ ਸੁਣਾ ਕਿੱਦਾਂ?
ਹਾਂਜੀ, ਠੀਕ ਆ ਮੈਂ ਵੀ।
ਹਾਂ ਚਲੋ, ਕਿੱਦਾਂ ਚੱਲਣ ਡਿਆ ਘਰ ਦਾ ਫਿਰ? ਠੀਕ ਠਾਕ ਆ ਸਾਰੇ?
ਹਾਂਜੀ, ਠੀਕ ਆ। ਹਾਂਜੀ ਹਾਂਜੀ।
ਕੋਈ ਗੱਲ ਗੁੱਲ ਤਾਂ ਨਹੀਂ ਹੋਈ ਮਗਰੋਂ ਮੇਰੇ ਫਿਰ ਕੋਈ?
ਨਹੀਂ ਨਹੀਂ, ਠੀਕ ਹੀ ਚੱਲਣ ਡਿਆ ਸਾਰਾ।
ਅੱਛਾ ਚਲੋ ਚੰਗਾ ਪੁੱਤ, ਵਧੀਆ ਵਾ, ਚੰਗਾ ਤੁਹਾਡਾ ਚੱਲਦਾ ਰਹੂਗਾ, ਸਿਆਣਾ ਵਾ ਤੂੰ ਹੈਂ।
ਹਾਂਜੀ ਹਾਂਜੀ।
ਤੇ ਇਹਨਾਂ ਨੂੰ ਸਾਰਿਆਂ ਨੂੰ ਸਗੋਂ ਨਾਲ ਰਲ ਕੇ ਚੱਲ ਇਹਨਾਂ ਦੇ ਨਾਲ।
ਹਾਂਜੀ ਹਾਂਜੀ।
ਤੇ ਚਲੋ ਮਾੜੀਆਂ ਮੋਟੀਆਂ ਘਰਾਂ 'ਚ ਪੁੱਤ ਹੁੰਦੀਆਂ ਰਹਿੰਦੀਆਂ ਵਾ, ਤੇ ਕੋਈ ਗੱਲ ਨਹੀਂ, ਤੂੰ ਸਿਆਣਾ ਵਾ, ਤੇਰਾ ਭਰਾ ਵਾ ਛੋਟਾ, ਤੇ ਕੋਈ ਗੱਲ ਨਹੀਂ, ਜਿੱਥੇ ਨਹੀਂ ਉਹਨੂੰ ਸਮਝ ਲੱਗਦੀ ਨਹੀਂ ਉਹਨੂੰ ਸਮਝਾ ਦਿਆ ਕਰ।
ਹਾਂਜੀ। ਠੀਕ ਹੈ, ਠੀਕ ਹੈ।
ਹਾਂ ਕੋਈ ਗੱਲ ਨਹੀਂ, ਆਪਣੇ ਕੰਮ ਆਉਂਦੇ ਨੇ, ਕਿ ਹੋਰ ਨੇ ਤੇ ਕੰਮ ਨਹੀਂ ਆਉਣਾ।
ਹਾਂਜੀ, ਇਹ ਗੱਲ ਹੈਗੀ।
ਕੱਲ੍ਹ ਨੂੰ ਤੇਰੇ ਤੇ ਕੋਈ ਪਈ ਤੂੰ ਉਹਨੇ ਤੇਰੇ ਲਾਗੇ ਲੱਗਣਾ, ਜੇ ਉਹ 'ਤੇ ਪੈ ਗਈ ਤੇ ਤੂੰ ਲੱਗਣਾ ਹੈਂ।
ਹਾਂਜੀ।
ਤੇ ਕੋਈ ਗੱਲ ਨਹੀਂ, ਆਪੇ ਮਾਲਕ ਨੇ ਸਾਰਾ ਕੁਛ ਠੀਕ ਕਰ ਦੇਣਾ।
ਗੁਰਜਿੰਦਰ, ਕੀ ਗੱਲ ਬਹੁਤ ਠੀਕ ਵਾਂ ਤੂੰ?
ਹਾਂਜੀ।
ਕੀ ਗੱਲ ਮੱਥਾ ਫੜਿਆ ਵਾ?
ਹਾਂਜੀ ਹਾਂਜੀ ਭੂਆ, ਉੱਦਾਂ ਭੂਆ ਜੀ ਨਾ ਸਿਰ ਜਿਹਾ ਪੀੜ ਹੋਣ ਡਿਆ ਵਾ।
ਕਿਉਂ ਸਿਰ ਪੀੜ ਕਿਉਂ ਹੋਣ ਡਈ ਆ?
ਪਤਾ ਨਹੀਂ ਹੁਣ ਇੱਦਾਂ ਹੀ।
ਨਹੀਂ, ਮੈਨੂੰ ਸਿਰ ਪੀੜ ਵਾਲਾ ਕੰਮ ਤੇ ਨਹੀਂ ਲੱਗਦਾ, ਕੋਈ ਹੋਰ ਗੱਲ ਲੱਗਦੀ ਆ ਕਿ ਟੈਨਸ਼ਨ ਜਿਹੀ ਚ ਲੱਗਦਾ ਮੈਨੂੰ।
ਨਹੀਂ ਨਹੀਂ ਭੂਆ ਜੀ, ਠੀਕ, ਨਹੀਂ ਨਹੀਂ ਨਹੀਂ, ਠੀਕ ਆ, ਠੀਕ ਆ। ਹਾਂਜੀ।
ਨਹੀਂ ਬਹੂ, ਜੇ ਕੋਈ ਹੈ ਗੱਲ ਕੋਈ ਤੇ ਦੱਸ ਮੈਨੂੰ।
ਨਹੀਂ, ਗੱਲ ਨਹੀਂ ਕੋਈ ਹੈਗੀ, ਠੀਕ ਹੀ ਹੈ।
ਹਾਂ, ਨਹੀਂ ਨਹੀਂ, ਮੈਨੂੰ ਤਾਂ ਨਹੀਂ ਲੱਗਦਾ ਕਿ ਤੂੰ ਠੀਕ ਵਾਂ।
ਕੋਈ ਨਹੀਂ, ਮਾੜੀ ਮੋਟੀ ਇੱਦਾਂ ਰਹਿੰਦੀਆਂ ਗੱਲਾਂ ਬਾਤਾਂ।
ਨਹੀਂ, ਫਿਰ ਵੀ ਤੂੰ ਜਿਹੜੀ ਗੱਲ ਤੇਰੇ ਢਿੱਡ 'ਚ ਹੈਗੀ ਆ, ਦਿਲ 'ਚ ਹੈਗੀ, ਤੂੰ ਕਰ ਮੇਰੇ ਨਾਲ, ਭੂਆ ਵਾਂ ਤੇਰੀ ਮੈਂ।
ਮਾੜੀ ਮੋਟੀ ਹੈਗੀ ਕੰਮ ਕਾਰ ਜਿਹਦੀ ਇੱਥੇ ਨਾ ਉੱਥੇ ਮੰਦਰ ਜੀ।
ਕਾਹਦੀ ਕੰਮ ਕਰਦੀ ਕੀ ਆ ਫਿਰ ਵੀ ਤੇਰੇ ਤੇ ਬਰਡਨ ਕਾਹਦਾ ਪਿਆ ਵਾ, ਕਾਹਦੀ ਟੈਨਸ਼ਨ ਆ?
ਉਹ ਨਹੀਂ ਭੂਆ ਜੀ, ਕੋਈ ਨਹੀਂ ਹੈ ਨਹੀਂ ਗੱਲ, ਐਵੇਂ ਮਾੜੇ ਮੋਟੇ ਤੁਹਾਨੂੰ ਪਤਾ ਅੱਜ ਕੱਲ੍ਹ ਕੰਮ ਦਾ ਬੜਾ ਪ੍ਰੈਸ਼ਰ ਹੁੰਦਾ ਵਾ, ਇੱਥਾਂ ਪਿੱਛੋਂ ਇੱਦਾਂ ਹੀ।
ਕੰਮ ਦਾ ਕਾਹਦਾ ਪ੍ਰੈਸ਼ਰ ਹੈ ਤੇਰੇ ਤੇ ਬਾਊ? ਕੋਈ ਗੱਲ ਨਹੀਂ, ਜੇ ਕੋਈ ਹੈਗੀ ਗੱਲ ਤੇ ਦੱਸ ਮੈਨੂੰ।
ਨਹੀਂ ਨਹੀਂ ਭੂਆ ਜੀ, ਕੋਈ ਗੱਲ ਨਹੀਂ, ਉਹ ਆਪੇ।
ਗੱਲ ਕਰ ਲਈਦੀ ਆ ਖੋਲ ਕੇ ਆਪਣਿਆਂ ਨਾਲ, ਦਿਲ ਹੌਲਾ ਹੋ ਜਾਂਦਾ ਵਾ।
ਹਾਂਜੀ ਹਾਂਜੀ।
ਤੇ ਕੋਈ ਗੱਲ ਨੀ, ਜੇ ਕੋਈ ਗੱਲ ਹੈਗੀ ਤੇ ਦੱਸ।
ਕੋਈ ਗੱਲ ਨਹੀਂ ਭੂਆ ਜੀ, ਉਹ ਤੁਹਾਡੇ ਵੱਸ ਦੀ ਗੱਲ ਹੈ ਨਹੀਂ ਗੀ, ਆਪੇ ਹੋਣਾ ਠੀਕ ਠਾਕ, ਇੱਦਾਂ ਚੱਲਦੇ ਰਹਿੰਦੇ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕੰਪਨੀਆਂ 'ਚ।
ਚੱਲ ਪੁੱਤ, ਮੈਂ ਤਾਂ ਕਹਿੰਦੀ ਆ ਜੋ ਕੁਛ ਵੀ ਹੈ ਤੁਹਾਡੇ ਕੋਈ ਅੜਚਨ ਪਈ ਹੈ, ਠੀਕ ਹੋਵੇ, ਮਾਲਕ ਸਾਰਾ ਕੁਛ ਠੀਕ ਕਰ ਦੇਣ।
ਹਾਂਜੀ ਹਾਂਜੀ।
ਤੇ ਚਲੋ ਆਪੇ ਬਾਬਾ ਜੀ ਕਰਨਗੇ ਠੀਕ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਹੀਂ ਗੀ ਲੈਣੀ।
ਨਹੀਂ ਨਹੀਂ ਭੂਆ ਜੀ, ਟੈਨਸ਼ਨ ਕਾਹਦੀ ਹੈ।
ਹਾਂ, ਟੈਨਸ਼ਨ ਨਾ ਲਿਆ ਕਰ ਤੂੰ, ਕੋਈ ਗੱਲ ਨਹੀਂ। ਨਿੱਕੀਆਂ ਮੋਟੀਆਂ ਘਰਾਂ 'ਚ ਵੀ ਗੱਲਾਂ ਹੁੰਦੀਆਂ ਰਹਿੰਦੀਆਂ ਨੇ, ਹੋ ਪਰੇ ਕਰਿਆ ਕਰ ਗੱਲਾਂ ਨੂੰ, ਪ੍ਰਭ ਦੀਆਂ ਗੱਲਾਂ ਨੂੰ ਦਿਲ ਤੇ ਨਾ ਲਾਇਆ ਕਰ।
ਤੁਸੀਂ ਰਹਿ ਪੈਣਾ ਸੀ ਮਹੀਨਾ ਕੁ ਹੋਰ ਸਗੋਂ।
ਨਹੀਂ ਬਹੂ, ਹੁਣ ਮੈਂ ਆਉਂਗੀ ਫੇਰ, ਸ਼ਾਇਦ ਕੀਤਾ ਮੇਰਾ 2-3 ਮਹੀਨੇ ਤੱਕ ਫੇਰ ਚੱਕਰ ਲੱਗ ਜੇ। ਮੇਰਾ ਵੀ ਉੱਥੇ ਕਿਹੜਾ ਜੀ ਜਾ ਕੇ ਜੀ ਲੱਗਦਾ ਵਾ।
ਅੱਛਾ।
ਪਰ ਨਿਆਣੇ ਹੁਣ ਕਾਹਲੇ ਪਏ ਈ ਓ ਵੀ ਮੰਮੀ ਆ ਜਾ ਇੱਕ ਵਾਰੀ, ਹੋ ਜਾ ਹੋ ਜਾ, ਸਾਡਾ ਜੀ ਨਹੀਂ ਲੱਗਦਾ।
ਹਾਂਜੀ ਹਾਂਜੀ।
ਮੈਂ ਚੱਲ ਇੱਕ ਵਾਰ ਚੱਕਰ ਲਾ ਆਉਂਦੀ ਹਾਂ, ਫੇਰ ਮੇਰਾ ਕੋਈ ਪਤਾ ਨਹੀਂ, ਭਾਵੇਂ ਫੇਰ 3-4 ਮਹੀਨੇ ਨੂੰ ਆ ਜਾ।
ਆ ਚਲੋ।
ਹਾਂ, ਇੱਥੇ ਮੇਰੇ ਸਾਰੇ ਭੈਣ ਭਰਾ, ਇੱਥੇ ਮੇਰਾ ਜਾ ਕੇ ਆਣ ਕੇ ਜ਼ਿਆਦਾ ਜੀ ਲੱਗਦਾ ਵਾ।
ਹਾਂਜੀ, ਇਹ ਤਾਂ ਗੱਲ ਹੈਗੀ ਆ।
ਹਾਂ, ਫਿਰ ਤੁਰ ਲਈਦਾ ਵਾ ਸਾਰੇ ਭੈਣ ਭਰਾਵਾਂ 'ਚ, ਵਾਧੂ ਟਾਈਮ ਆ, ਪਤਾ ਲੱਗਦਾ ਨਹੀਂ ਤੇ ਝੱਟ ਟਾਈਮ ਨਿਕਲ ਜਾਂਦਾ।
ਹਾਂਜੀ
ਤੇ ਗੁਰਜਿੰਦਰ, ਤੇ ਮੈਨੂੰ ਪ੍ਰਭ ਆਣ ਕੇ ਡਈ ਸਲਾਹ ਕਰਨ, ਤੇ ਤੇਰੇ ਨਾਲ ਗੱਲ ਕੀਤੀ ਕਿ ਨਹੀਂ ਕੀਤੀ ਜੀ ਕੋਈ?
ਹਾਂਜੀ ਭੂਆ ਜੀ।
ਮੈਨੂੰ ਆਂਦੀ ਭੂਆ ਜੀ ਤੁਸੀਂ ਆਏ ਹੋ ਤੇ ਪਰੇ ਮਕਾਨ ਦੇ ਮੁੱਲ ਦਾ ਵੀ ਗੱਲ ਕਰੀ ਜਾਓ, ਮੁੱਲ ਪਾ ਜਾਓ ਪਰੇ ਮਕਾਨ ਦਾ। ਤੇ ਕੀ ਗੱਲ, ਤੂੰ ਕੀ ਆਨਾ ਫਿਰ ਤੇਰੇ ਹਿਸਾਬ ਨਾਲ ਕਿੱਦਾਂ ਚਾਹੀਦਾ ਕਰਨਾ?
ਕੌਣ, ਪ੍ਰਭ ਕਹਿਣ ਡਈ ਸੀ? ਭੂਆ
ਆਂਦੀ ਮੁੱਲ ਪਾ ਜਾਓ ਭੂਆ ਜੀ, ਚੰਗਾ ਵਾ, ਮੁੱਲ ਪਾ ਜਾਓ, ਇੱਕ ਜਣਾ ਇਹ ਲੱਲੇ, ਇੱਕ ਜਣਾ ਪਾ ਲੇ ਆਪਣਾ ਮਕਾਨ। ਤੇ ਮੈਂ ਚਲੋ ਕੋਈ ਗੱਲ ਨਹੀਂ, ਬਹਿ ਕੇ ਸਾਰੇ ਕਰ ਲੈਂਦੇ ਗੱਲ, ਕੋਈ ਗੱਲ ਨਹੀਂ ਗੀ। ਜੇ ਤੇਰੇ ਮਨ 'ਚ ਕੋਈ ਗੱਲ ਚੱਲਦੀ ਹੈ ਤੇ ਇਹ ਵੀ ਕਰ ਲੈਂਦੇ ਆ।
ਉੱਦਾਂ ਭੂਆ ਜੀ ਤੁਸੀਂ ਸਿਆਣੇ ਜੇ, ਉੱਦਾਂ ਵੀ ਇੱਕ ਗੱਲ ਹੈਗੀ ਆ, ਆਹ ਰੋਜ਼ ਹੀ ਨੋਕ ਝੋਕ ਨਾਲੋਂ ਨਾ ਜਿੱਦਾਂ ਇਹ ਦੋਵੇਂ ਕੋਈ ਨਾ ਕੋਈ ਗੱਲ ਫੜ ਦਿੰਦੀਆਂ ਵਾ, ਹੈ ਨਾ, ਤੇ ਘਰ ਦਾ ਮੁੱਲ ਪੈ ਜਾਏ ਤਾਂ ਵਧੀਆ ਵਾ, ਆਪੋ ਆਪਣਾ ਘਰ ਹੋਊਗਾ, ਆਪੋ ਆਪਣਾ ਕੰਮ ਲਾ ਕੇ ਤੁਰ ਪੈਣਗੇ, ਕਿਸੇ ਦੀ ਕੋਈ ਮਤਲਬ ਈਰਖਾ ਨਹੀਂ ਕਿਸੇ ਦੀ, ਹੈ ਨਾ।
ਹਾਂ, ਆਹ ਚਲੋ ਘਰਾਂ 'ਚ ਤੇ ਹੋ ਹੀ ਜਾਂਦੇ, ਛੋਟੇ ਮੋਟੇ ਤੇ ਹੁੰਦੀ ਆ, ਛੋਟੇ ਮੋਟੇ ਤੇ ਪੁੱਤ ਹੁੰਦੇ। ਚਲੋ ਇਹ ਵੀ ਗੱਲ ਠੀਕ ਆ।
ਆਹ
ਮੈਂ ਤੇ ਕਿਹਾ ਮੈਂ ਕੋਈ ਨਹੀਂ ਆਉਂਦਾ ਗੁਰਜਿੰਦਰ, ਮੈਂ ਕਰਦੀ ਆ ਗੱਲ ਤੇ ਬਿਠਾ ਲੈਣੇ ਸਨੀ ਇਹਨਾਂ ਨੂੰ ਲਾਗੇ।
ਇੱਦਾਂ ਕਰੋ, ਤੁਸੀਂ ਚੱਲ ਜਾਣਾ ਵਾ ਤਾਂ ਆਹ ਕੰਮ ਨਿਬੇੜੀ ਜਾਓ, ਮੈਂ ਨਾ ਸਗੋਂ।
ਹਾਂ ਚਲੋ ਕੋਈ ਨਹੀਂ, ਜਿਹਨੇ ਰੱਖਣਾ ਰੱਖ ਲਿਓ ਫਿਰ।
ਹਾਂਜੀ।
ਤੇ ਆਪਣਾ ਪੁੱਤ ਪਿਆਰ ਨਾਲ ਰਿਹਾ ਕਰੋ, ਕੋਈ ਗੱਲ ਨਹੀਂ, ਮਾੜੀਆਂ ਮੋਟੀਆਂ ਗੱਲਾਂ ਘਰਾਂ 'ਚ ਹੋ ਜਾਂਦੀਆਂ ਵਾ, ਕੋਈ ਉਹਦੇ ਕੋਲ ਵਾਧਾ ਘਾਟਾ ਨਿੱਕੇ ਕੋ ਹੋ ਜਾਂਦਾ ਤੇ ਤੂੰ ਨਾ ਐਵੇਂ ਦਿਲ ਤੇ ਲਾਇਆ ਕਰ ਏਡੀ।
ਨਹੀਂ ਨਹੀਂ ਭੂਆ ਜੀ, ਮੈਂ ਨਹੀਂ ਲਾਉਂਦਾ ਦਿਲ 'ਤੇ ਭੂਆ ਜੀ।
ਹਾਂ, ਉਹਦੇ ਦਿਲ ਵਿੱਚ ਨੀਗਾ ਕੁਛ ਵੀ, ਤੇ ਤੂੰ ਨਾ ਐਵੇਂ ਦਿਲ ਤੇ ਲਾ ਲਿਆ ਕਰ, ਸੋਚਿਆ ਨਾ ਕਰ ਜ਼ਿਆਦਾ, ਸੋਚਦਾ ਜ਼ਿਆਦਾ ਵਾ।
ਹਾਂਜੀ ਹਾਂਜੀ।
ਤੇ ਪ੍ਰਭ ਦੀਆਂ ਗੱਲਾਂ ਨੂੰ ਹੋਊ ਪਰੇ ਕਰਿਆ ਕਰ, ਉਹ ਬਸ ਬੜਬੜ ਕਰਕੇ ਕਹਿ ਲੈਂਦੀ ਆ, ਅੰਦਰੋਂ ਨਹੀਂ ਮਾੜੀ ਉਹ।
ਠੀਕ ਹੈ, ਠੀਕ ਹੈ ਭੂਆ ਜੀ। ਠੀਕ ਹੈ।
ਮੈਂ ਅੱਜ ਵੇਖਿਆ ਉਹਦਾ ਹਿਸਾਬ ਕਿਤਾਬ, ਅੱਗੇ ਨਾਲੋਂ ਬੜੀ ਬਦਲੀ ਆ।
ਇੱਦਾਂ ਨਾ ਕਰੀਏ, ਜੀਵਨ ਨੂੰ ਸੱਦ ਲਈਏ ਨਾਲ ਹੀ ਇੱਥੇ ਆ ਜਾਊਗਾ ਵੀ।
ਤੇ ਕਰ ਲਓ ਫੋਨ ਉਹਨੂੰ, ਸਭ ਨਾਲ ਮੈਨੂੰ ਮਿਲ ਜੂਗੀ। ਮੈਂ ਤਾਂ ਕੀਤਾ ਸੀ ਫੋਨ ਵੀ ਮੇਰੀ ਹੋ ਗਈ ਟਿਕਟ ਤੇ ਬਹੂ ਜੇ ਤੁਹਾਡਾ ਟਾਈਮ ਹੋਊ ਤੇ ਆ ਜਿਓ, ਮੇਰੇ ਕੋਲ ਹਰੇ ਨਾ ਆਇਆ ਜਾਵੇ ਤੈਨੂੰ ਮਿਲਣ।
ਹਾਂ, ਜੇ ਕੰਮ ਨਿਬੇੜਨਾ ਉਹਨੇ ਕਹਿਣਾ ਮੈਨੂੰ ਨਹੀਂ ਮੁੜ ਕੇ ਕਿਹਾ।
ਤੇ ਆਹੋ ਚੱਲ ਕੋਈ ਨਹੀਂ, ਸੱਦ ਲਓ।
ਪਰ ਉਹਨੇ ਤਾਂ ਗੁੱਸਾ ਕਰਨਾ, ਹੋਰ ਤਾਂ ਨਹੀਂ ਗੱਲ ਕੋਈ। ਹੈਂ?
ਹਾਂ ਸੱਦ ਲਓ, ਕੋਈ ਨਹੀਂ। ਕਹਿੰਦੀ ਸੀ, ਕੋਈ ਨਹੀਂ ਭੂਆ ਵੇਖਾਂਗੇ ਅੱਜ। ਮੈਨੂੰ ਤਾਂ ਲੱਗਦਾ ਭਾਵੇਂ ਆ ਹੀ ਜਾਣ ਅੱਜ।
ਅੱਛਾ
ਮੈਂ ਤਾਂ ਕਿਹਾ ਸੀ, ਮੈਂ ਚੱਲੀ ਉੱਧਰ ਪਿੰਡ ਨੂੰ ਤੇ ਚੱਲ ਤੁਹਾਡਾ ਟਾਈਮ ਹੋਊ ਤੇ ਆਇਓ, ਮਨਜਿੰਦਰ ਨੂੰ ਲੈ ਕੇ ਆ ਜੀ ਨਾਲ।
ਅੱਛਾ। ਤੁਹਾਡੀ ਹੋਈ ਗੱਲ?
ਹੋਈ ਸੀ ਗੱਲ ਮੇਰੀ।
ਅੱਛਾ ਅੱਛਾ,
ਆਹੋ ਤੇ ਚਲੋ ਕੋਈ ਨਹੀਂ, ਵੇਖ ਲੈਂਦੇ ਹਾਂ, ਉਹ ਵੀ ਸਗੋਂ ਆ ਜੂ ਤਾਂ ਸਭ ਤੋਂ ਵਧੀਆ, ਚੱਲ ਉਹਦੇ ਸਾਹਮਣੇ ਗੱਲ ਹੋ ਜੂਗੀ ਸਾਰੀ।
ਠੀਕ ਆ। ਚੰਗਾ ਭੂਆ ਜੀ, ਤੁਸੀਂ ਬਹੋ ਇੱਥੇ ਤੇ ਮੈਂ ਮਾੜਾ ਜਿਹਾ ਕੰਮ ਵੇਖ ਕੇ ਤੇ ਫਿਰ ਨਾ।
ਹਾਂ ਚਲੋ ਠੀਕ ਆ ਪੁੱਤ, ਫਿਰ ਵੇਖ ਲਾ ਤੂੰ। ਆਹ ਚੱਲ ਵੇਖ ਲਾ ਤੂੰ, ਕੋਈ ਨਹੀਂ।
ਹਾਂ।
ਇੱਕ ਗੱਲੋਂ ਤੇ ਮੈਂ ਵੀ ਸੋਚਣ ਡਈ ਆ ਵੀ ਚਲੋ ਇੱਦਾਂ ਹੋ ਜਾਏ ਤਾਂ ਚੰਗਾ ਹੀ, ਵਧੀਆ ਹੀ ਆ। ਮੁੜ ਕੇ ਫਿਰ ਇਹਨਾਂ 'ਚ ਇੱਦਾਂ ਹੀ ਪਈ ਰਹਿਣੀ ਇੱਕੋ ਘਰ 'ਚ ਰਹੇ ਤੇ। ਅੱਜ ਬੱਚੇ ਛੋਟੇ ਆ, ਕੱਲ੍ਹ ਨੂੰ ਵੱਡੇ ਵੀ ਹੋਣੇ ਆ ਤੇ ਆਪਣੇ ਆਪਣੇ ਸਿਰਾਂ 'ਤੇ ਇਹਨਾਂ ਦੇ ਪਊਗੀ ਤੇ ਫਿਰ ਚੱਲ ਪਤਾ ਲੱਗੂ ਇਹਨਾਂ ਨੂੰ, ਤੇ ਆਪਣਾ ਆਪਣਾ ਲੈ ਕੇ ਕੰਮ ਤੁਰ ਲੈਣਗੇ, ਤੁਰ ਪੈਣਗੇ। ਚਲੋ ਇੱਦਾਂ ਹੀ ਕਰਦੇ ਫਿਰ, ਮੁੱਲ ਮੱਲ ਪਵਾ ਕੇ ਤੇ ਫਿਰ ਕਿਸੇ ਪਾਸੇ ਗੱਲ ਲਾ ਦਿੰਦੇ ਹਾਂ। ਕੀ ਆ, ਜਿੰਨੇ ਰੱਖਣਾ ਉਹ ਰੱਖ ਲੂਗਾ, ਦੂਜਾ ਆਪਣਾ ਬਣਾ ਲੂਗਾ, ਓਨਾ ਚਿਰ ਤੱਕ ਰਹੀ ਜਾਣਗੇ ਇਕੱਠੇ। ਚਲ ਇਹ ਮੈਂ ਤਾਂ ਇੰਨਾ ਹੀ ਬੜਾ ਆਨੀ ਹਾਂ, ਸੱਚੇ ਪਾਤਸ਼ਾਹ ਸ਼ੁਕਰ ਆ ਠੀਕ ਠਾਕ ਨੇ ਹੁਣ, ਮੈਨੂੰ ਕੋਈ ਗੱਲ ਦਾ ਪਤਾ ਨਹੀਂ ਲੱਗਾ ਆਣ ਕੇ ਵੀ ਫੇਰ ਉਹੀ ਅੰਤਰੀ ਹੁੰਦੀ ਰਹਿੰਦੀ ਨੋਕ ਝੋਕ ਇਹਨਾਂ ਵਿੱਚ। ਚਲੋ ਮਾਲਕ ਨੇ ਸਾਰਾ ਕੁਝ ਠੀਕ ਕਰਤਾ। ਸੱਚੇ ਪਾਤਸ਼ਾਹ ਉਹਨਾਂ ਦਾ ਇੱਦਾਂ ਹੀ ਠੀਕ ਹੀ ਰੱਖੀ ਬਾਬਾ ਜੀ, ਮੈਨੂੰ ਤਾਂ ਹੋਰ ਕੁਛ ਨਹੀਂ ਚਾਹੀਦਾ। ਭਤੀਜੇ ਭਤੀਆਂ ਨੂੰ ਮੇਰੇ ਸਾਰੇ ਠੀਕ ਠਾਕ ਰਹਿਣ, ਮਾਲਕ ਇਹਨਾਂ ਦੇ ਵੱਡੀਆਂ ਉਮਰਾਂ ਕਰੇ। ਚਲੋ ਜਾ ਕੇ ਫਿਰ ਮੇਰਾ ਧਿਆਨ ਪਿੱਛੇ ਨਹੀਂ ਰਹੂਗਾ ਇੰਨਾ। ਚਲੋ ਵੇਖਦੀ ਹਾਂ ਵੀ ਕਿੱਥੇ ਬੈਠੇ ਸਾਰੇ।